Prime Europe channel 'ਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਲੈ ਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਜਿਨ੍ਹਾਂ ਨੇ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ। ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਦੀ ਜਿਹੜਾ ਬਟਨ ਹੁੰਦਾ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਵੋ, ਕਿਉਂਕਿ ਇਸ ਦੇ ਨਾਲ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦੀ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਖਾਸ ਖਬਰਾਂ। ਸਭ ਤੋਂ ਜਿਹੜੀ ਪਹਿਲੀ ਅਹਿਮ ਖਬਰ ਆ ਰਹੀ ਹੈ, ਇਟਲੀ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਟਲੀ ਦੀ ਪੁਲਿਸ ਨੇ ਹੁਣ ਦੇਸ਼ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਧੰਦੇ ਤੇ ਨਸ਼ਿਆਂ ਦੇ ਕਾਰੋਬਾਰ ਕਰ ਰਹੇ ਹਨ, ਉਹਨਾਂ ਨੂੰ ਯਾਨੀ ਫੜਨਾ ਸ਼ੁਰੂ ਕਰ ਦਿੱਤਾ ਹੈ। ਤੇ ਇਸੇ ਮੁਹਿੰਮ ਦੇ ਤਹਿਤ ਲਾਸੀਓ ਸੂਬੇ ਦੇ ਜ਼ਿਲ੍ਹਾ ਲਤੀਨਾ ਦੀ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੇ ਵਿਰੁੱਧ ਜੰਗ ਛੇੜੀ ਹੋਈ ਹੈ। ਤੇ ਤਾਜ਼ਾ ਮਾਮਲੇ ਦੇ ਅਨੁਸਾਰ ਪੁਲਿਸ ਨੇ ਤੇਰਾਚੀਨਾ ਸ਼ਹਿਰ ਦੇ ਵਿੱਚ ਇੱਕ ਭਾਰਤੀ ਨੌਜਵਾਨ ਦੀ ਤਲਾਸ਼ੀ ਦੇ ਲਈ, ਜਿਸ ਦੇ ਕੋਲ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਹਨ। ਗ੍ਰਿਫਤਾਰ ਕੀਤੇ ਗਏ ਭਾਰਤੀ ਨੌਜਵਾਨ ਦੇ ਘਰੋਂ ਜਦੋਂ ਡੂੰਘਾਈ ਦੇ ਨਾਲ ਤਲਾਸ਼ੀ ਲਿੱਤੀ ਗਈ ਤਾਂ ਪੁਲਿਸ ਦੇ ਕਾਲੇ ਲਿਫਾਫਿਆਂ ਦੇ ਵਿੱਚ ਲੁਕੋਏ ਹੋਏ 15,000 ਡੋਡਿਆਂ ਦੇ ਦਾਣੇ ਮਿਲੇ ਹਨ। ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਇਹ ਨੌਜਵਾਨ ਇਟਲੀ ਦੇ ਵਿੱਚ ਬਿਨਾਂ ਪੇਪਰਾਂ ਤੋਂ ਤੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਸੀ। ਤੇ ਇਹ ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਵੀ ਇੱਕ ਹੋਰ ਭਾਰਤੀ ਨੌਜਵਾਨ ਤੇ 54 ਕਿਲੋਗ੍ਰਾਮ ਡੋਡੇ ਅਫੀਮ ਤੇ ਹੋਰ ਹਜ਼ਾਰਾਂ ਯੂਰੋ ਦੀ ਨਕਦੀ ਫੜੀ ਗਈ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਟਲੀ ਦੇ ਵਿੱਚ ਜਿਹੜੇ ਕੁਝ ਪ੍ਰਵਾਸੀ ਲੋਕ ਹੈਗੇ ਆ, ਇਹਨਾਂ ਡੋਡਿਆਂ ਨੂੰ ਨਸ਼ੇ ਦੇ ਤੌਰ 'ਤੇ ਪੀਸ, ਜਾਣੀ ਕਿ ਨਸ਼ੇ ਦੇ ਤੌਰ 'ਤੇ ਯੂਜ਼ ਕਰਦੇ ਹਨ। ਤੇ ਇਸ ਤਰ੍ਹਾਂ ਪੁਲਿਸ ਵੱਲੋਂ ਉਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਇਹ ਸ਼ੱਕ ਜਤਾਇਆ ਹੈ ਕਿ ਜਿਹੜੀ ਆ ਇਹ ਨਸ਼ੇ ਦੇ ਸੰਬੰਧੀ ਇਹ ਤਸਕਰੀ ਹੈਗੀ ਆ, ਇਹ ਲੰਬਾਰਦੀਆ ਸੂਬੇ ਦੇ ਵਿੱਚੋਂ ਲਿਆ ਕੇ ਇਟਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੇਚ ਰਹੇ ਹਨ। ਤੇ ਪੁਲਿਸ ਦੇ ਦੁਆਰਾ ਇਹ ਨੈਟਵਰਕ ਤੋੜਨ ਦੇ ਲਈ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਪੁਲਿਸ ਦੀ ਇਹ ਕਾਰਵਾਈ ਜਿਹੜੀ ਹੈਗੀ ਆ, ਉੱਥੇ ਦੇ ਜਿਹੜੇ ਨੌਜਵਾਨ ਲੋਕ ਹੈ, ਉਹਨਾਂ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਉਹਨਾਂ ਦੀ ਵੱਡੀ ਜਿਹੜਾ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਤੋਂ ਬਾਅਦ ਅਗਲੀ ਜਿਹੜੀ ਨਿਊਜ਼ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਪਾਇਲਟ ਦੀ ਜਿਹੜੀ ਸੈਲਰੀ ਹੁੰਦੀ ਹੈ, ਤਨਖਾਹ ਹੁੰਦੀ ਹੈ, ਉਸ ਨੂੰ ਲੈ ਕੇ ਕਾਫੀ ਚਰਚਾ ਬਣੀ ਹੋਈ ਹੈ। ਇਸ ਦਾ ਮੁੱਖ ਕਾਰਨ ਇੱਕ ਵਾਇਰਲ ਹੋ ਰਹੀ ਸੈਲਰੀ ਸਲਿੱਪ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਸ ਦੇ ਵਿੱਚ ਇੱਕ ਸਲਿੱਪ ਹੈ ਜਿਹੜੀ ਦਿਖਾਈ ਗਈ ਹੈ, ਇਹ ਅਮਰੀਕਨ ਏਅਰਲਾਈਨ ਪਾਇਲਟ ਦੀ ਦੱਸੀ ਜਾ ਰਹੀ ਹੈ। ਤੇ ਇਸ ਸਲਿੱਪ ਦੇ ਅਨੁਸਾਰ ਪਾਇਲਟ ਦੀ ਜਿਹੜੀ ਸਾਲਾਨਾ ਤਨਖਾਹ ਲਗਭਗ 4058, ਸੋਰੀ, $4,58,000 ਹੈ, ਜੋ ਕਿ ਭਾਰਤੀ ਕਰੰਸੀ ਦੇ ਮੁਤਾਬਕ 3 ਕਰੋੜ 80 ਲੱਖ ਰੁਪਏ ਬਣਦੀ ਹੈ ਤੇ ਇੰਨੀ ਵੱਡੀ ਰਕਮ ਨੂੰ ਦੇਖ ਕੇ ਆਮ ਲੋਕ ਦੰਗ ਰਹਿ ਗਏ ਹਨ। ਤੇ ਇਹ ਤੁਹਾਨੂੰ ਦੱਸ ਦਈਏ ਕਿ ਸਿਰਫ ਇਹ ਬੇਸਿਕ ਸੈਲਰੀ ਨਹੀਂ, ਇਸ ਦੇ ਨਾਲ ਕੁਝ ਭੱਤੇ ਵੀ ਮਿਲਦੇ ਹਨ, ਜਿਨ੍ਹਾਂ ਦੇ ਵਿੱਚੋਂ ਫਲਾਈਂਗ ਅਲਾਉਂਸ, ਉਡਾਨ ਭਰਨ ਦਾ ਭੱਤਾ, ਨਾਈਟ ਸਟਾਪ ਅਲਾਉਂਸ, ਰਾਤ ਨੂੰ ਰੁਕਣ ਦਾ, ਆਊਟਸਟੇਸ਼ਨ ਅਤੇ ਇੰਟਰਨੈਸ਼ਨਲ ਅਲਾਉਂਸ, ਓਵਰਟਾਈਮ ਪੇ, ਟ੍ਰੇਨਿੰਗ ਜਾਂ ਸਿਮੂਲੇਟਰ ਅਲਾਉਂਸ ਵੀ ਹੁੰਦੇ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਸੈਲਰੀ ਹੈਗੀ ਆ, ਇਸ ਦੇ ਕਈ ਪਹਿਲੂ ਹੁੰਦੇ ਹਨ। ਇਹ ਆਮ ਤੌਰ 'ਤੇ ਇਸ ਗੱਲ 'ਤੇ ਤੈਅ ਹੁੰਦੀ ਹੈ ਕਿ ਇਹ ਕਿਸ ਤਰ੍ਹਾਂ ਦੀ ਏਅਰਲਾਈਨਸ 'ਤੇ ਕੰਮ ਕਰ ਰਹੇ ਹਨ, ਕਿਹੜਾ ਜਹਾਜ਼ ਉਡਾ ਰਹੇ ਹਨ। ਵੱਡੇ ਜਹਾਜ਼ਾਂ ਨੂੰ ਉਡਾਉਣ ਦੇ ਪਾਇਲਟ ਨੂੰ ਜ਼ਿਆਦਾ ਪੈਸੇ ਦਿੱਤੇ ਜਾਂਦੇ ਹਨ। ਇਸ ਤੋਂ ਇਲਾਵਾ ਪਾਇਲਟ ਦੀ ਜਿਹੜੀ ਸੀਨੀਅਰਟੀ ਹੁੰਦੀ ਹੈ ਅਤੇ ਸਾਲ ਭਰ ਵਿੱਚ ਉਹਨਾਂ ਵੱਲੋਂ ਭਰੀ ਗਈ ਉਡਾਨ 'ਤੇ ਘੰਟੇ ਵੀ ਸੈਲਰੀ ਤੈਅ ਕਰਦੇ ਹਨ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਤੁਰਕੀ ਤੋਂ। ਤੁਰਕੀ ਦੇ ਸਭ ਤੋਂ ਵੱਡੇ ਸ਼ਹਿਰ ਇਸਤਾਂਬੁਲ ਦੇ ਵਿੱਚ ਵੀਰਵਾਰ ਨੂੰ ਇੱਕ ਭਿਆਨਕ ਤੂਫਾਨ ਦੇ ਨੇ ਜਨਜੀਵਨ ਪੂਰੀ ਤਰ੍ਹਾਂ ਠੱਪ ਕਰ ਦਿੱਤਾ ਹੈ। ਤੇਜ਼ ਹਵਾਵਾਂ, ਸਮੁੰਦਰ 'ਚ ਉੱਠੀਆਂ ਲਹਿਰਾਂ ਤੇ ਭਾਰੀ ਬਾਰਿਸ਼ ਕਰਕੇ ਤੁਰਕੀ ਵਿੱਚ ਬਹੁਤ ਜ਼ਿਆਦਾ ਜਿਹੜਾ ਹਾਹਾਕਾਰ ਮਚੀ ਹੋਈ ਹੈ ਤੇ ਮੌਸਮ ਵਿਭਾਗ ਦੇ ਅਨੁਸਾਰ ਕਈ ਇਲਾਕਿਆਂ ਦੇ ਵਿੱਚ ਜਿਹੜੀ ਹਵਾ ਦੀ ਗਤੀ 100 ਕਿਲੋਮੀਟਰ ਪ੍ਰਤੀ ਘੰਟਾ ਤੋਂ ਵੀ ਵੱਧ ਦਰਜ ਕੀਤੀ ਗਈ ਹੈ। ਤੇ ਇਸ ਦੌਰਾਨ ਇੱਕ ਜਹਾਜ਼ ਤੂਫਾਨ ਦੀ ਵਿੱਚ ਫਸ ਗਿਆ ਤੇ ਜਿਸ ਦਾ ਅੰਦਾਜ਼ਾ ਆਪਾਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਵੀਡੀਓ ਤੋਂ ਲਗਾਇਆ ਜਾ ਸਕਦਾ ਹੈ। ਤੇ ਇਹ ਜਿਹੜੀ ਦੱਸਿਆ ਜਾ ਰਿਹਾ ਹੈ ਕਿ ਜਿਸ ਵਿੱਚ ਪੈਗਾਸਸ ਏਅਰਲਾਈਨਸ ਦਾ ਇੱਕ ਜਹਾਜ਼ ਇਸਤਾਂਬੁਲ ਦੇ ਸਾਬੀਹਾ ਗੋਕਚੇਨ ਹਵਾਈ ਅੱਡੇ ਤੋਂ ਲੈਂਡਿੰਗ ਦੌਰਾਨ ਬੁਰੀ ਤਰ੍ਹਾਂ ਡੋਲਿਆ ਦਿਖਾਈ ਦੇ ਰਿਹਾ ਹੈ ਤੇ ਖਰਾਬ ਮੌਸਮ ਦੇ ਕਰਕੇ ਜਹਾਜ਼ ਦਾ ਸੰਤੁਲਨ ਵਿਗੜ ਗਿਆ ਤੇ ਜਿਸ ਤੋਂ ਬਾਅਦ ਪਾਇਲਟ ਨੂੰ ਲੈਂਡਿੰਗ ਰੱਦ ਕਰਕੇ ਗੋ ਅਰਾਊਂਡ ਕਰਨਾ ਪਿਆ। ਇਸ ਤੋਂ ਬਾਅਦ ਤੁਰਕੀ ਦੇ ਮੌਸਮ ਵਿਭਾਗ ਨੇ ਨਾਗਰਿਕਾਂ ਨੂੰ ਜਿਹੜੀ ਬੇਲੋੜੀ ਯਾਤਰਾ ਕਰਨ ਤੋਂ ਸਾਵਧਾਨੀ ਵਰਤਣ ਦੀ ਅਪੀਲ ਦਿੱਤੀ ਹੈ। ਇਸ ਤੋਂ ਬਾਅਦ ਅਗਲੀ ਨਿਊਜ਼ ਆ ਰਹੀ ਹੈ ਫਿਲੀਪੀਨਸ ਤੋਂ। ਫਿਲੀਪੀਨਸ ਦੇ ਸੇਬੂ ਸ਼ਹਿਰ ਦੇ ਵਿੱਚ ਇੱਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਕੂੜੇ ਦਾ ਇੱਕ ਵੱਡਾ ਢੇਰ ਦੇ ਡਿੱਗਣ ਦੇ ਨਾਲ ਮਜ਼ਦੂਰ ਮਲਬੇ ਹੇਠ ਦੱਬ ਗਏ ਹਨ ਤੇ ਇਸ ਹਾਦਸੇ ਵਿੱਚ ਹੁਣ ਤੱਕ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ ਤੇ 38 ਲੋਕ ਹਜੇ ਵੀ ਲਾਪਤਾ ਹੈ। ਪੁਲਿਸ ਅਧਿਕਾਰੀਆਂ ਨੇ ਅਨੁਸਾਰ ਇਹ ਘਟਨਾ ਜਿਹੜੀ ਵੀਰਵਾਰ ਦੁਪਹਿਰ ਨੂੰ ਸੇਬੂ ਸ਼ਹਿਰ ਦੇ ਵਿਨਾਵਲਿਵ ਪਿੰਡ ਦੇ ਵਿੱਚ ਸਥਿਤ ਲੈਂਡਫਿਲ ਸਾਈਟ 'ਤੇ ਵਾਪਰੀ। ਕੂੜੇ ਤੇ ਮਲਬੇ ਦਾ ਇੱਕ ਬਹੁਤ ਵੱਡਾ ਹਿੱਸਾ ਅਚਾਨਕ ਹੇਠਾਂ ਡਿੱਗ ਪਿਆ, ਜਿਸ ਦੀ ਲਪੇਟ ਦੇ ਵਿੱਚ ਉੱਥੇ ਕੰਮ ਕਰ ਰਹੇ ਮਜ਼ਦੂਰ ਆ ਗਏ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਕੂੜੇ ਦੀ ਕੰਧ ਸੀ, ਜਿਹੜੇ ਢੇਰ ਸੀਗਾ, ਇੱਕ ਗੋਦਾਮ ਉੱਤੇ ਡਿੱਗਾ, ਜਿੱਥੇ ਕਰਮਚਾਰੀ ਕੂੜੇ ਨੂੰ ਵੱਖ-ਵੱਖ ਕਰਨ ਦਾ, ਯਾਨੀ ਕਿ ਰੀਸਾਈਕਲਿੰਗ ਦਾ ਕੰਮ ਕਰ ਰਹੇ ਸਨ। ਤੇ 13 ਲੋਕਾਂ ਨੂੰ ਬਾਹਰ ਜਿੰਦਾ ਕੱਢਿਆ ਗਿਆ ਹੈ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਤੇ ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾਂਦੀ ਹੈ। ਤੇ ਮਰਨ ਵਾਲੀ ਮਹਿਲਾ ਵੀ ਜਿਹੜੀ ਉੱਥੇ ਦੀ ਕਰਮਚਾਰੀ ਸੀ, ਜਿਸ ਨੂੰ ਹਸਪਤਾਲ ਲਿਜਾਂਦੇ ਸਮੇਂ ਰਸਤੇ ਵਿੱਚ ਹੀ ਇਸਨੇ ਦਮ ਤੋੜ ਦਿੱਤਾ। ਇਸ ਤੋਂ ਬਾਅਦ ਅਗਲੀ ਨਿਊਜ਼ ਕੈਨੇਡਾ ਤੋਂ ਆ ਰਹੀ ਹੈ। ਕੈਨੇਡਾ ਦੇ ਵਿੱਚ ਜਿਵੇਂ ਜਾਣਦੇ ਹੋ ਕਿ ਲੱਖਾਂ ਹੀ ਲੋਕ ਗਏ ਹਨ ਤੇ ਉਹਨਾਂ ਦੇ ਲਈ ਇੱਕ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਕੈਨੇਡਾ ਸਰਕਾਰ ਨੇ ਮਾਪਿਆਂ ਤੇ ਦਾਦਾ ਦਾਦੀ ਨੂੰ ਪੱਕੇ ਤੌਰ 'ਤੇ ਕੈਨੇਡਾ ਬੁਲਾਉਣ ਵਾਲੀ ਸਪਾਂਸਰਸ਼ਿਪ ਸਕੀਮ 'ਤੇ ਨਵੇਂ ਫਾਰਮ ਲੈਣ 'ਤੇ ਫਿਲਹਾਲ ਰੋਕ ਲਗਾ ਦਿੱਤੀ ਹੈ। ਇਸ ਫੈਸਲੇ ਨਾਲ ਉਹਨਾਂ ਹਜ਼ਾਰਾਂ ਭਾਰਤੀਆਂ, ਖਾਸ ਕਰਕੇ ਪੰਜਾਬੀਆਂ ਦੇ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚੇਗਾ, ਜਿਹੜੇ ਆਪਣੇ ਬਜ਼ੁਰਗਾਂ ਨੂੰ ਆਪਣੇ ਕੋਲ ਪੱਕੇ ਤੌਰ 'ਤੇ ਸੱਦਣਾ ਚਾਹੁੰਦੇ ਹਨ। ਇਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਦੇ ਵਿੱਚ ਪੈਂਡਿੰਗ ਅਰਜ਼ੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਸਰਕਾਰ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੇ ਪੈਂਡਿੰਗ ਕੰਮ ਹੈ ਉਹਨਾਂ ਨੂੰ ਖਤਮ ਕੀਤਾ ਜਾਵੇ ਤੇ ਬਾਅਦ ਵਿੱਚ ਨਵੀਆਂ ਅਰਜ਼ੀਆਂ ਲੈਣ ਦੀ ਪ੍ਰਕਿਰਿਆ ਨੂੰ ਸੀਮਤ ਜਾਂ ਸਥਾਈ ਤੌਰ 'ਤੇ ਬੰਦ ਕਰ ਸਕਦੇ ਹਨ। ਇਸ ਤੋਂ ਬਾਅਦ ਆਪਾਂ ਦੇਖ ਲੈਂਦੇ ਹਾਂ ਅੱਜ ਦੇ currency Rates. ਸਭ ਤੋਂ ਪਹਿਲਾਂ ਅਮਰੀਕਾ ਦਾ ਡਾਲਰ ਚੱਲ ਰਿਹਾ ਹੈ 90 ਰੁਪਏ 27 ਪੈਸੇ 'ਤੇ, ਕੈਨੇਡਾ ਦਾ ਡਾਲਰ ਚੱਲ ਰਿਹਾ ਹੈ 64 ਰੁਪਏ 97 ਪੈਸੇ 'ਤੇ, ਆਸਟ੍ਰੇਲੀਆ ਦਾ ਡਾਲਰ ਚੱਲ ਰਿਹਾ ਹੈ 60 ਰੁਪਏ 31 ਪੈਸੇ 'ਤੇ, ਯੂਰੋ ਦਾ ਰੇਟ ਚੱਲ ਰਿਹਾ 105 ਰੁਪਏ 1 ਪੈਸੇ 'ਤੇ, ਨਿਊਜ਼ੀਲੈਂਡ ਦਾ ਰੇਟ ਚੱਲ ਰਿਹਾ ਹੈ 51 ਰੁਪਏ 72 ਪੈਸੇ 'ਤੇ, ਅਰਬ ਅਮੀਰਾਤ ਦੇ ਦਰਾਮ ਦਾ ਰੇਟ ਚੱਲ ਰਿਹਾ ਹੈ 24 ਰੁਪਏ 58 ਪੈਸੇ 'ਤੇ ਤੇ ਪੌਂਡ ਦਾ ਰੇਟ ਚੱਲ ਰਿਹਾ ਹੈ 121 ਰੁਪਏ 5 ਪੈਸੇ 'ਤੇ। ਇਸ ਤੋਂ ਬਾਅਦ ਅਗਲੀ ਖਬਰ ਹੈ ਕਿ ਕੀ ਤੁਸੀਂ ਜਾਣਦੇ ਹੋ ਕਿ ਜਿਹੜਾ ਜਹਾਜ਼ ਹੁੰਦੇ ਹਨ ਉਹਨਾਂ ਦਾ ਰੰਗ ਚਿੱਟਾ ਹੀ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਕਈ ਦਿਲਚਸਪ ਕਾਰਨ ਹੈ। ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਕਿ ਕਿਸੇ ਵੀ ਕੰਪਨੀ ਦਾ ਜਹਾਜ਼ ਆ, ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਇਹ ਚਿੱਟੇ ਰੰਗ ਦੇ ਹੀ ਹੁੰਦੇ ਹਨ, ਪਰ ਇਹਦੇ ਨਾਲ ਲੋਗੋ ਜਿਹੜਾ ਹੈਗਾ ਆਪਣੇ ਹੇਠਲੇ ਹਿੱਸੇ ਵਿੱਚ ਉਹ ਆਪਣੀ ਮਰਜ਼ੀ ਨਾਲ ਰੰਗ ਕਰਵਾ ਦਿੰਦੇ ਹਨ, ਪਰ ਆਮ ਤੌਰ 'ਤੇ ਇਹ ਸਫੇਦ ਰੰਗ ਨੂੰ ਹੀ ਪਹਿਲ ਦਿੱਤੀ ਜਾਂਦੀ ਹੈ। ਇਸ ਦੇ ਪਿੱਛੇ ਆਖਰ ਵਿਗਿਆਨਿਕ ਕਾਰਨ ਕੀ ਹੈ? ਸਭ ਤੋਂ ਪਹਿਲਾਂ ਸਫੇਦ ਰੰਗ ਸੂਰਜ ਦੀ ਰੋਸ਼ਨੀ ਨੂੰ ਕਿਸੇ ਵੀ ਰੰਗ ਦੇ ਮੁਕਾਬਲੇ ਸਭ ਤੋਂ ਤੇਜ਼ੀ ਨਾਲ ਪਰਿਵਰਤਿਤ ਕਰਦਾ ਹੈ, ਇਸੇ ਕਰਕੇ ਜਿਸ ਨਾਲ ਜਹਾਜ਼ ਦਾ ਜਿਹੜਾ ਤਾਪਮਾਨ ਕੰਟਰੋਲ ਰਹਿੰਦਾ ਹੈ। ਤੇ ਜੇਕਰ ਜਹਾਜ਼ ਦਾ ਰੰਗ ਡਾਰਕ ਹੋਵੇਗਾ, ਗੂੜ੍ਹਾ ਹੋਵੇਗਾ, ਤਾਂ ਉਹ ਜ਼ਿਆਦਾ ਗਰਮੀ ਨਹੀਂ ਸੋਖੇਗਾ, ਜਿਸ ਦੇ ਨਾਲ ਏਅਰ ਕੰਡੀਸ਼ਨਿੰਗ ਸਿਸਟਮ 'ਤੇ ਦਬਾਅ ਵਧੇਗਾ ਤੇ ਜਿਸ ਨਾਲ ਈਂਧਨ ਦੀ ਜਿਹੜੀ ਫਿਊਲ ਦੀ ਖਪਤ ਵੀ ਹੋਵੇਗੀ। ਤੇ ਲੰਬੀਆਂ ਉਡਾਨਾਂ ਸਮੇਂ ਜਹਾਜ਼ ਦੇ ਜਿਹੜਾ ਅੰਦਰੂਨੀ ਤਾਪਮਾਨ ਹੈ ਉਸ ਨੂੰ ਬਣਾਈ ਰੱਖਣ ਦੇ ਲਈ ਸਫੇਦ ਰੰਗ ਸਭ ਤੋਂ ਉੱਤਮ ਹੁੰਦਾ ਹੈ। ਇਸ ਤੋਂ ਇਲਾਵਾ ਆਸਮਾਨ ਦੇ ਵਿੱਚ ਸਫੇਦ ਰੰਗ ਦਾ ਕੋਈ ਵੀ ਚੀਜ਼ ਹੋਵੇ ਜ਼ਿਆਦਾ ਸਪਸ਼ਟ ਦਿਖਾਈ ਦਿੰਦੀ ਹੈ ਤੇ ਇਹ ਉਡਾਨ ਦੌਰਾਨ ਜਹਾਜ਼ ਨੂੰ ਆਸਾਨੀ ਨਾਲ ਪਛਾਣਨ ਵਿੱਚ ਮਦਦ ਕਰਦਾ ਹੈ। ਜਹਾਜ਼ ਦਾ ਜਿਹੜੀ ਚਿੱਟੇ ਰੰਗ ਹੁੰਦਾ ਹੈ, ਇਸ ਦੀ ਜਿਹੜੀ ਰੱਖ ਰਖਾਵ ਕਰਨੀ ਅਤੇ ਮੁਰੰਮਤ ਕਰਨੀ ਆਸਾਨ ਹੁੰਦੀ ਹੈ, ਕਿਉਂਕਿ ਇੱਥੇ ਲੀਕੇਜ ਅਤੇ ਧੱਬੇ ਵਗੈਰਾ ਜੋ ਵੀ ਖਰੋਂਚ ਹੁੰਦੀ ਹੈ ਆਸਾਨੀ ਨਾਲ ਦੇਖੀ ਜਾ ਸਕਦੀ ਹੈ ਅਤੇ ਟੈਕਨੀਸ਼ੀਅਨ ਅਤੇ ਜਿਹੜੇ ਮਕੈਨਿਕ ਇਸ ਰੰਗ ਕਰਕੇ ਜਹਾਜ਼ ਨੂੰ ਦੀ ਕਿਸੇ ਵੀ ਸਮੱਸਿਆ ਨੂੰ ਆਸਾਨੀ ਦੇ ਨਾਲ ਪਤਾ ਲਗਾ ਲੈਂਦੇ ਹਨ। ਅਤੇ ਇਸ ਤੋਂ ਇਲਾਵਾ ਏਅਰਲਾਈਨਾਂ ਲਈ ਸਫੇਦ ਬੇਸ ਰੰਗ 'ਤੇ ਆਪਣਾ ਲੋਗੋ ਅਤੇ ਰੰਗੀਨ ਡਿਜ਼ਾਇਨ ਬਣਾਉਣਾ ਬਹੁਤ ਆਸਾਨ ਹੁੰਦਾ ਹੈ ਅਤੇ ਸਫੇਦ ਰੰਗ 'ਤੇ ਬਣੀ ਚੀਜ਼ ਦੂਰੋਂ ਹੀ ਦਿਖਾਈ ਦਿੰਦੀ ਹੈ। ਇਸ ਦੇ ਲਈ ਜਹਾਜ਼ਾਂ ਦਾ ਰੰਗ ਆਮ ਤੌਰ 'ਤੇ ਚਿੱਟਾ ਹੀ ਹੁੰਦਾ ਹੈ। ਇਹ ਸੀ ਅੱਜ ਦੀਆਂ ਕੁਝ ਖਾਸ ਖਬਰਾਂ। ਇਸ ਨਾਲ ਹੀ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।